ਅਨੰਦਪੁਰ ਸਾਹਿਬ ਇਕੱਠ ਕੀਤਾ ਧੁੰਮੇ ਨੇ, ਕਾਲ ਦਿੱਤੀ ਉਹਨੇ, ਉੱਥੇ ਮਤੇ ਪਾਸ ਕੀਤੇ। ਹੁਣ ਗੱਲ ਸਾਫ਼ ਆ ਵੀ ਉਹ ਇਕੱਠ ਜਿਹੜਾ ਹੋਇਆ ਉਹ ਇੱਕ ਜਥੇਬੰਦੀ ਦਾ ਇਕੱਠ ਹੋਇਆ। ਜਿਹੜੇ ਰੌਲਾ ਪਾਉਂਦੇ ਪੰਥ ਪੰਥ ਦਾ, ਇਹ ਉਹੀ ਜਥੇਬੰਦੀ ਆ ਜਿਹੜੀ ਪਹਿਲਾਂ 96 86 ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਭੰਗ ਕਰਕੇ ਵੱਖਰੀ ਪੰਥਕ ਕਮੇਟੀ ਬਣਵਾ ਕੇ ਜਿਹੜੇ ਬੰਦੇ ਉੱਥੇ ਡਿਜ਼ਰਵ ਕਰਦੇ ਸੀ ਉਹਨਾਂ ਨੂੰ ਕਤਲਾਂ ਦੀਆਂ ਧਮਕੀਆਂ ਵੀ ਦਿੱਤੀਆਂ ਤੇ ਕਤਲ ਕੀਤੇ ਵੀ। ਸ਼੍ਰੋਮਣੀ ਕਮੇਟੀ ਨਾਲ ਤੇ ਬਾਦਲਾਂ ਦੇ ਨਾਲ ਲੌਂਗੋਵਾਲ ਦਾ ਅਕਸਰ ਕਤਲ ਹੋਇਆ, ਬਰਨਾਲੇ ਦੇ ਵਿਰੁੱਧ ਸਟੈਂਡ ਰਿਹਾ ਉਸ ਵੇਲੇ ਦਮਦਮੀ ਟਕਸਾਲ ਦਾ। ਪਰ ਜਦੋਂ ਧੁੰਮਾ ਆ ਗਿਆ ਉਦੋਂ ਤੋਂ ਬਾਦਲਾਂ ਦੇ ਨਾਲ ਸਾਂਝਿਆ, ਰਾਤੋਂ ਰਾਤ ਉਹ ਸਾਰਾ ਸਾਰਾ ਕੁਝ ਬਦਲ ਗਿਆ। ਹੁਣ ਇਹਦਾ ਮਤਲਬ ਜਦੋਂ 2005-6 ਦੇ ਵਿੱਚ ਜਦੋਂ ਦਾ ਧੁੰਮਾ ਬੈਠਾ, ਜਿੰਨੀ ਵਾਰ ਵੀ ਉਦੋਂ ਬਾਅਦ ਬਾਦਲ ਤਾਕਤ ਦੇ ਵਿੱਚ ਆਏ ਆ, ਜਿਹੜੇ ਵੀ ਫੈਸਲੇ ਲਏ ਆ, ਜਿੰਨੇ ਵੀ ਜਥੇਦਾਰ ਬਣਾਏ, ਜਿੰਨੇ ਗ੍ਰੰਥੀ ਬਣੇ ਆ, ਧੁੰਮੇ ਦੀ ਸਲਾਹ ਨਾਲ ਬਣੇ ਹੋਣਗੇ। ਇਹ ਥੋੜੀ ਹੋ ਸਕਦਾ ਇਦੋਂ ਬਿਨਾਂ ਹੋਏ ਆ। ਤੇ ਹੁਣ ਇਦਾਂ ਦਾ ਕੀ ਹੋ ਗਿਆ ਜਿੱਥੇ ਇਹਨਾਂ ਨੂੰ ਇਦਾਂ ਲੱਗਦਾ ਪਈ ਨੇ ਪੰਥ ਦੇ? ਪਹਿਲਾਂ ਤੋਂ ਇਦਾਂ ਹੀ ਹੁੰਦਾ ਆਇਆ ਨਾ, ਇਹ ਪਹਿਲੀ ਵਾਰ ਥੋੜ੍ਹਾ ਹੋਇਆ। ਚਲੋ ਪਿੱਛੇ ਜਿਹੜਾ ਇਦੋਂ ਜਦੋਂ ਹਰਪ੍ਰੀਤ ਜਥੇਦਾਰ ਬਣਾਇਆ, ਗੁਰਬਚਨ Singh ਨੂੰ ਲਾਇਆ ਗਿਆ, ਕਿੱਦਾਂ ਲਾਇਆ ਗਿਆ ਸੀ, ਕਿਹੜਾ ਵਿਧੀ ਵਿਧਾਨ ਸੀ? ਉਦੋਂ ਪਹਿਲਾਂ ਬਦੰਤੀ ਸੀਗਾ, ਉਹਨੂੰ ਕਿੱਦਾਂ ਲਾਇਆ ਗਿਆ? ਜਦੋਂ ਬਦੰਤੀ ਨੂੰ ਬਣਾਇਆ, ਰਣਜੀਤ Singh ਨੂੰ ਕਿੱਦਾਂ ਲਾਇਆ ਗਿਆ? ਉਦੋਂ ਪਹਿਲਾਂ ਜਦੋਂ ਰਣਜੀਤ Singh ਬਣਾਇਆ, ਪ੍ਰੋਫੈਸਰ ਮਨਜੀਤ Singh ਨੇ ਕਿਹੜੀ ਕੀਤੀ ਸੀ? ਪ੍ਰੋਫੈਸਰ ਦਰਸ਼ਨ Singh ਰਿਹਾ, ਰੋਡੇ ਰਿਹਾ, ਵਿਚਾਲੇ ਪੂਰਨ Singh ਰਿਹਾ, ਜਿੰਨੇ ਵੀ ਪਿਛਲੇ ਜਥੇਦਾਰ ਰਿਹਾ। ਜਿੱਦਾਂ ਅਸੀਂ IQ ਦੀ ਗੱਲ ਕਰਦੇ ਹਾਂ, ਮੌਕੇ ਘੱਟ ਸੀਗੇ। ਜਿੱਦਾਂ ਅਸੀਂ ਉਹ ਥਾਣੇ ਦੀ ਗੱਲ ਕਰਦੇ ਹਾਂ ਵੀ ਇੱਕ ਉਹ ਪੁਲਿਸ ਸਟੇਸ਼ਨ ਆ ਜਿੱਥੇ ਹਫਤੇ ਦੀ ਇੱਕ ਕੰਪਲੇਂਟ ਆਉਂਦੀ ਆ, ਇੱਕ ਉਹ ਆ ਜਿੱਥੇ ਰੋਜ਼ ਦੀਆਂ 10 ਆਉਂਦੀਆਂ ਆ। ਇਸੇ ਤਰੀਕੇ ਨਾਲ ਜਿੱਦਾਂ ਜਿੱਦਾਂ ਪਿੱਛੇ ਜਾਂਦੇ ਆ, ਮਸਲੇ ਘੱਟ ਸੀਗੇ, ਲੋਕ ਸਹਿਜ ਵਾਲੇ ਸੀ, ਥੋੜ੍ਹੇ ਜਿਹੇ ਵਿਹਲੇ ਸੀ ਲੋਕ। ਜਿੰਨੇ ਇੰਟੈਲੈਕਚੁਅਲ ਪਿਛਲੇ 25-30 ਸਾਲਾਂ 'ਚ, 40, ਖਾਸ ਕਰਕੇ 84 ਤੋਂ ਬਾਅਦ 40 ਸਾਲਾਂ 'ਚ ਪੰਜਾਬ ਛੱਡ ਕੇ ਬਾਹਰ ਆਏ ਆ। ਜੇ 84 ਤੋਂ ਪਹਿਲੇ 40 ਸਾਲ ਦੇਖੋ, ਉਦੋਂ ਬਾਹਰ ਕਿੰਨੇ ਕੁ ਲੋਕ ਬੈਠੇ ਸੀ ਕਿਤੇ, ਤੇ ਉੱਥੇ ਪੋਲਿਟਿਕਸ ਦੇ ਵਿੱਚ ਸੀਗੇ, ਕਿਉਂਕਿ ਜਿਹਦੇ ਕੋਲ ਪਾਵਰ ਹੈ, ਪੈਸਾ ਆ ਥੋੜਾ ਜਿਹਾ, ਉਹ ਪਾਵਰ ਭਾਲਦਾ ਆ। ਉਦੋਂ ਦੇ ਮੁਕਾਬਲੇ ਤੁਸੀਂ ਜਦੋਂ ਤਲਵੰਡੀ ਸੀਗਾ, ਲੌਂਗੋਵਾਲ ਸੀ, ਟੌਹੜਾ ਸੀ, ਉਦੋਂ ਦੇ ਮੁਕਾਬਲੇ ਹੁਣ ਦੇ ਬੰਦਿਆਂ ਦੀ ਸਿਆਣਪ ਦੇਖੋ ਤਾਂ ਚਲੋ ਇਹ ਵੀ ਕਾਰਨ ਹੋ ਗਿਆ ਵੀ ਡਿਕਟੇਟਰਸ਼ਿਪ ਜਿਹੜੀ ਆ, ਭਾਵ ਤਾਕਤ ਦਾ ਕੇਂਦਰੀਕਰਨ ਹੋ ਗਿਆ। ਬਾਦਲਾਂ ਨੇ ਤਾਕਤ ਵਿੱਚ ਆਉਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਕਮਜ਼ੋਰ ਕਰਕੇ ਉਹ ਵੀ ਆਪਣੇ ਕਬਜ਼ੇ 'ਚ ਸਿੱਧੇ ਤੌਰ ਤੇ ਲੈ ਲਈ, ਅਕਾਲੀ ਦਲ ਵੀ ਆਪਣੇ ਕਬਜ਼ੇ 'ਚ ਸਿੱਧੇ ਤੌਰ ਤੇ ਲੈ ਲਿਆ। ਨਹੀਂ ਤਾਂ ਉਦੋਂ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੱਖਰਾ ਰਿਹਾ ਆ ਤੇ ਅਕਾਲੀ ਦਲ ਦਾ ਪ੍ਰਧਾਨ ਵੱਖਰਾ ਰਿਹਾ। ਬਾਦਲ ਸਿਰਫ ਵਿਧਾਨ ਸਭਾ ਦਾ ਹੈੱਡ ਹੁੰਦਾ ਸੀ। 97 ਤੋਂ ਬਾਅਦ ਉਹ ਵਿਧਾਨ ਸਭਾ ਦਾ ਹੈੱਡ ਵੀ ਉਹੀ ਰਿਹਾ, ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਰਿਹਾ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਉਹਦੀ ਮਰਜ਼ੀ ਦੇ ਨਾਲ, ਕਿਉਂਕਿ ਤਾਕਤ ਸਾਰੀ ਇੱਕ ਪਰਿਵਾਰ ਦੇ ਕੋਲ ਇਕੱਠੀ ਹੋ ਗਈ ਤੇ ਉਹ ਤਾਕਤ ਇਕੱਠੀ ਕਰਨ ਦੇ ਵਿੱਚ ਜਗੀਰ ਕੌਰ ਭਾਗੀਦਾਰ ਨਹੀਂ ਰਹੀ, ਚੰਦੂ ਮਾਜਰੇ ਹੁਣੀ ਨਾਲ ਸਹਿਮਤ ਨਹੀਂ ਰਹੇ। 2005 ਵਿੱਚ ਧੁੰਮਾ ਬਣਿਆ, ਉਸ ਵੇਲੇ ਟਕਸਾਲ ਕਿੱਥੇ ਸੀ? ਹੁਣ ਅਜਮੇਰ Singh ਇਹਦੀ ਵਿਆਖਿਆ ਦਿੰਦਾ ਵੀ ਕੌਮ ਹੰਭ ਗਈ ਸੀ। 84 ਤੋਂ ਲੈ ਕੇ 90 92 ਤੱਕ ਕੁੱਟ ਬਹੁਤ ਜ਼ਿਆਦਾ ਪਈ, ਕੌਮ ਹੰਭ ਗਈ ਸੀ, ਕੌਮ ਥੱਕ ਗਈ ਸੀ, ਜਿਸ ਕਰਕੇ ਉਹਨੇ ਫੈਸਲਾ ਕਰ ਲਿਆ ਵੀ ਸਿਮਰਨਜੀਤ Singh ਮਾਨ ਵਾਲਾ ਜਿਹੜਾ ਵਿਰੋਧ ਕਰਨੇ ਵਾਲਾ, ਰਿਵੋਲਟ ਕਰਨੇ ਵਾਲਾ ਰਾਹ ਆ, ਉਹ ਨਹੀਂ ਅਪਣਾਉਣਾ, ਉਹ ਬਾਦਲ ਦੇ ਨਾਲ ਖੜ ਗਿਆ ਜਾ ਕੇ। ਨਹੀਂ, ਇਹ ਬਕਵਾਸ ਹੈ, ਝੂਠ ਆ। ਸਵਾਰਥੀ ਬੰਦੇ ਸੀ। ਭਿੰਡਰਾਂ ਵਾਲੇ ਦੇ ਨਾਲ ਵੀ ਉਹ ਸਵਾਰਥੀ ਬੰਦੇ ਸਿਰਫ ਇਸ ਕਰਕੇ ਖੜੇ ਸੀ ਵੀ ਖਾਲਿਸਤਾਨ ਬਣਿਆ ਲੈ। 84 ਤੋਂ ਬਾਅਦ 90 ਕੁ ਤੱਕ ਜਿਹੜੇ ਬਾਹਰ ਬੰਦੇ ਬੈਠੇ, ਸਾਡਾ New Zealand ਦਾ ਤਜਰਬਾ ਤੁਸੀਂ ਆਪਣੇ ਕੈਨੇਡਾ ਅਮਰੀਕਾ ਵਾਲੇ ਨੂੰ, ਜੰਡੀ ਹੁਣੀ ਸੀਗੇ ਫਰੀਮੌਂਟ, ਸੰਧੂ ਹੁਣੀ ਸੀਗੇ ਸਰੀ, ਆਪਣਾ ਅਣਖੀਲਾ ਪੰਜਾਬ ਚਲਾਉਂਦਾ ਹੁੰਦਾ ਸੀ ਡਿਕਸੀ ਰੋਡ, ਪਿੱਛੇ ਜੇ ਡੈਥ ਹੋ ਗਈ ਉਹਦੀ, ਮੇਰੇ ਨਾਂ ਨਿਕਲ ਗਿਆ ਦਿਮਾਗ 'ਚ। ਜਿੰਨੇ ਵੀ ਗਰੁੱਪ ਇੰਗਲੈਂਡ ਵਾਲੇ ਸੀ, ਠੀਕ ਹੈ, ਈਵਨ ਜਗਜੀਤ Singh ਚੌਹਾਨ ਵਰਗੇ ਬੰਦੇ, ਅਮਰੀਕਾ ਦੇ ਵਿੱਚ ਔਲਖ ਹੋਣੀ ਸੀ, ਦੀਦਾਰ Singh ਬੈਂਸ ਸੀ, ਸਾਰੇ ਬੰਦਿਆਂ ਨੂੰ ਜਾਣੀ ਜਿੱਦਾਂ ਬਹੁਤ ਫੁਕਰਾ ਬੰਦਾ ਨਹੀਂ ਹੁੰਦਾ, ਜਿੱਦਾਂ ਮੈਂ ਕਹਿੰਦਾ ਲੋ IQ ਵਾਲੇ ਬੰਦੇ, ਇਹਨਾਂ ਨੂੰ ਇੱਦਾਂ ਸੀ ਵੀ ਇੱਦਾਂ ਪਤਾ ਨਹੀਂ ਕਿਹੜੇ ਵੇਲੇ ਉੱਥੋਂ ਅਨਾਉਂਸਮੈਂਟ ਹੋ ਜਾਣੀ। ਜਦ ਕਿ ਇਹਨਾਂ ਨੂੰ ਚਲਾਉਣੇ ਵਾਲੇ ਜਿਹੜੇ ਆ ਉਹ ਸਾਰੇ ਐਨ ਉਹਦੀ ਸਰਕਾਰ ਦੇ ਅੰਗੂਠੇ ਦੇ ਥੱਲੇ। 86 ਦੀ ਪੰਥਕ ਕਮੇਟੀ ਬਣਨੀ ਜਾਂ ਉਹ ਹੁਕਮਨਾਮਾ ਖਾਲਿਸਤਾਨ ਦਾ ਐਲਾਨਨਾਮਾ ਜਾਰੀ ਹੋਣਾ, ਅਕਾਲ ਤਖਤ ਨੂੰ ਢਾਉਣ ਦੀ ਗੱਲ ਹੋਣੀ, ਉਹ ਸਰਕਾਰ ਦੇ ਵਿਰੋਧ ਵਿੱਚ ਨਹੀਂ ਹੋਈ ਸੀ, ਸਰਕਾਰ ਦੀ ਸ਼ਹਿ ਤੇ ਹੋਈ ਸੀ। ਪ੍ਰੋਫੈਸਰ ਦਰਸ਼ਨ Singh ਨੇ 84 ਤੋਂ ਬਾਅਦ, ਜੂਨ 84 ਤੋਂ ਬਾਅਦ ਜਦੋਂ ਇੰਦਰਾ ਗਾਂਧੀ ਤੇ ਗਿਆਨੀ ਜੈਲ Singh ਦੇ ਵਿਰੁੱਧ ਬੋਲਿਆ, ਉਹ ਸਰਕਾਰ ਦੇ ਵਿਰੋਧ ਵਿੱਚ ਨਹੀਂ ਬੋਲਿਆ, ਸਰਕਾਰ ਦੀ ਸ਼ਹਿ ਦੇ ਉੱਤੇ ਬੋਲਿਆ।
ਜਸਵੀਰ Singh ਰੋਡੇ ਨੇ ਜਿਹੜੀਆਂ ਤਕਰੀਰਾਂ, ਜਦੋਂ ਉਹ ਨਾਭੇ ਵਾਲੀਆਂ ਬੀਬੀਆਂ ਜੋ ਕੁਛ ਬੋਲਦੀਆਂ ਸੀ, ਉਹ ਹਾਂ ਠੀਕ ਹੈ, ਆਪ ਨੂੰ ਨਹੀਂ ਪਤਾ ਹੁੰਦਾ ਬੰਦੇ ਨੂੰ। ਬੇਅੰਤ Singh ਦੇ ਕਤਲ ਦੀ ਕਹਾਣੀ ਆ ਗਈ ਸਾਹਮਣੇ, ਇੱਦਾਂ ਇੰਦਰਾ ਗਾਂਧੀ ਦੇ ਕਤਲ ਦੀ ਆ ਜਾਣੀ ਹੈ। ਦਿਨੋਂ ਦਿਨ ਉਹ ਪੁਲਿਸ ਵਾਲੇ ਬੰਦੇ ਰਿਟਾਇਰ ਹੋ ਕੇ ਕਿੰਨੀਆਂ ਕਹਾਣੀਆਂ, ਕਿੰਨਾ ਕੁਛ ਬਾਹਰ ਸਿੱਟੀ ਜਾਂਦੇ ਆ ਖਾੜਕੂਆਂ ਦੇ ਵੇਲੇ ਦਾ। ਸੰਧੂ ਦੇ ਕਤਲ ਦਾ ਸਾਰਿਆਂ ਨੂੰ ਪਤਾ ਵੀ ਕਿਹਨੇ ਕਰਵਾਇਆ। ਦਰਜਣਾ ਕਤਲ ਇਦਾਂ ਦੇ ਨਿਕਲਣੇ ਆ, ਦਰਜਣਾ ਲੀਡਰਾਂ ਦੇ ਕਤਲ, ਜਿਹਦੇ ਵਿੱਚ ਠਾਕਰ Singh ਨੂੰ ਮੋਹਰਾ ਬਣਾ ਕੇ ਟਕਸਾਲ ਨੂੰ ਵਰਤਿਆ ਗਿਆ ਹੋਵੇ। ਇਸ ਕਰਕੇ ਇਹਨਾਂ ਘਟਨਾਵਾਂ ਨੂੰ ਇੱਦਾਂ ਨਾ ਦੇਖੀਏ, ਪਹਿਲਾਂ ਤੋਂ ਇੱਦਾਂ ਹੀ ਹੁੰਦਾ ਹੁੰਦਾ ਆਇਆ ਆ। ਅਸੀਂ ਬਿਪਤਾ ਪਾ ਲੈਣੀ ਆ ਗਲ। ਸਿਆਣੇ ਜਿਹੜੇ ਬੰਦੇ, ਜਿਹੜੇ ਸਮਝਦਾਰ ਬੰਦੇ ਆ, ਉਹਨਾਂ ਨੂੰ ਬੇਨਤੀ ਆ, ਇਸ ਰੌਲੇ ਦੇ ਵਿੱਚੋਂ ਮੈਨੂੰ ਤਾਂ ਇੱਦਾਂ ਹਬਕ ਆਉਂਦੀ ਆ ਇਹਦੇ ਵਿੱਚੋਂ ਵੀ ਇਹ ਜਿਹੜਾ ਰੌਲਾ ਪੈ ਰਿਹਾ ਨਾ ਹੁਣ ਇੱਦਾਂ ਕੋਈ, ਤੁਸੀਂ ਦੇਖੋ ਪਿੰਦਰਪਾਲ ਤੇ ਸ਼੍ਰੀਨਗਰ ਵਾਲਾ, ਉਹ ਧੁੰਮੇ ਦੇ ਹੱਕ ਵਿੱਚ ਖੜ੍ਹੇ ਆ ਇਸ ਵੇਲੇ, ਧੁੰਮੇ ਵਾਲੀ ਬੋਲੀ ਬੋਲ ਰਹੇ ਆ। ਪਰਮਜੀਤ ਖਾਲਸਾ ਦੂਜੇ ਪਾਸੇ, ਬਲਟੋਹਾ ਦੂਜੇ ਪਾਸੇ ਆ, ਇੱਕੋ ਗਰੁੱਪ ਦੇ ਬੰਦੇ ਆ। ਸੁਖਬੀਰ ਬਾਦਲ ਫੈਸਲੇ ਲੈ ਰਿਹਾ ਆ, ਮਜੀਠੀਆ ਦੂਜੇ ਪਾਸਿਓਂ ਵਿਰੋਧ ਕਰ ਰਿਹਾ ਆ। ਇੱਦਾਂ ਹੀ ਬਾਹਰ ਕੈਨੇਡਾ, ਅਮਰੀਕਾ ਸਾਰੇ ਪਾਸੇ ਬੰਦੇ ਵੰਡੇ ਜਾਏ ਹੋਏ ਆ, ਕਿਉਂਕਿ ਕੋਈ ਨਾ ਕੋਈ ਉਹਨਾਂ ਨੂੰ ਜਿਹੜੇ ਜਿਹੜੇ ਗਰੁੱਪਾਂ ਨੂੰ ਕੋਈ ਬੰਦਾ ਕਮਾਂਡ ਦੇ ਰਿਹਾ ਆ, ਉਹਨੂੰ ਜਿੱਦਾਂ ਦੀ ਹਦਾਇਤ ਆ ਉੱਦਾਂ ਕਰੀ ਜਾਂਦਾ। ਹੁਣ ਤੁਸੀਂ ਕਲਪਨਾ ਕਰਕੇ ਦੇਖੋ ਥੋੜ੍ਹਾ ਜਿਹਾ ਠੰਡੇ ਦਿਮਾਗ ਦੇ ਨਾਲ ਭਈ ਇਹ ਰੌਲਾ ਵੱਧ ਜਵੇ, ਠੀਕ ਆ, ਕੋਈ ਸਿਆਣਾ ਬੰਦਾ ਉੱਠੇ, ਉਹ ਬਹੁਤ ਸਿਆਣੀ ਗੱਲ ਕਰੇ, ਜੇ ਬਹੁਤ ਸਿਆਣੀ ਗੱਲ, ਜਿੱਦਾਂ ਅਕਾਲ ਤਖਤ ਦਾ ਜਥੇਦਾਰ ਆ, ਉਹ ਸ਼੍ਰੋਮਣੀ ਕਮੇਟੀ ਥਾਪਦੀ ਆ ਨਾ। ਸ਼੍ਰੋਮਣੀ ਕਮੇਟੀ ਪੰਜਾਬ ਵਿੱਚ ਰਹਿੰਦੇ ਲੋਕਾਂ ਦੀ ਕਿਸੇ ਖਾਸ ਉਹਦੇ ਜੋ ਜੋ ਸ਼ਰਤਾਂ ਆ ਰਹਿਤ ਮਰਿਆਦਾ ਦੀਆਂ ਹੋਣਗੀਆਂ, ਜਿਨ੍ਹਾਂ ਦੀਆਂ ਵੋਟਾਂ ਬਣੀਆਂ ਆ, ਉਹ ਵੋਟਾਂ ਪਾ ਕੇ ਇੱਕ ਸੰਸਥਾ ਚੁਣਦੇ, ਮੈਂਬਰ ਚੁਣਦੇ ਆ, ਜਿਹਨਾਂ ਨੂੰ ਸ਼੍ਰੋਮਣੀ ਕਮੇਟੀ ਕਹਿੰਦੇ ਅਸੀਂ। ਇਸ ਵੇਲੇ ਜੇ ਆਈਡੀਅਲੀ ਵਧੀਆ ਤਰੀਕੇ ਨਾਲ ਵੀ ਕਰ ਲਈਏ ਅਸੀਂ ਵੀ ਬਾਦਲਾਂ ਦਾ ਗਲਵਾ ਟੁੱਟ ਜਾਵੇ, ਉਹ ਉੱਥੋਂ ਲੋਕ, ਪੰਜਾਬ ਦੇ ਲੋਕ ਬਿਲਕੁਲ ਜੈਨ ਜਿਹਦਾ ਜਥੇਦਾਰ ਕਹਿੰਦੇ ਆ ਵੀ ਨਵੀਂ ਭਰਤੀ ਹੋਵੇ, 7 ਮੈਂਬਰੀ ਕਮੇਟੀ ਜੇ ਉੱਦਾਂ ਹੋ ਜਾਵੇ, ਫਿਰ ਜ਼ਿਆਦਾ ਵੋਟਾਂ ਕਿਹਨੂੰ ਪੈਣੀਆਂ? ਪੰਜਾਬ ਦੇ ਲੋਕਾਂ ਨੂੰ ਸਾਂਭਣ ਲਈ, ਉਹਨਾਂ ਨੂੰ ਕਮਾਂਡ ਦੇਣ ਲਈ ਸੁਖਬੀਰ ਬਾਦਲ ਤੋਂ ਬਿਨਾਂ, ਉਸ ਪਰਿਵਾਰ ਤੋਂ ਬਿਨਾਂ ਹੋਰ ਕਿਹੜਾ ਬੰਦਾ ਜਿਹੜਾ ਵਧੀਆ ਤਰੀਕੇ ਨਾਲ ਕਰ ਸਕਦਾ, ਜਿਹਦੇ 'ਚ ਦਮ ਹੋਵੇ ਇੱਦਾਂ, ਜਿਹਦਾ ਤਜਰਬਾ ਵੀ ਹੋਵੇ। 6 ਮਹੀਨੇ ਨਹੀਂ ਲੱਗਣੇ, ਤੁਸੀਂ ਕਰਕੇ ਦੇਖ ਲਓ, ਘੁੰਮ ਘੁਮਾ ਕੇ ਫਿਰ ਨਹੀਂ ਆ ਜਾਣਾ। ਜਿਹੜਾ ਬੰਦਾ ਬਿਠਾਲੂਗੇ ਉਹ ਬੰਦਾ ਉਹਨਾਂ ਦਾ ਹੋਊਗਾ। ਤਾਂ ਜੇ ਇੱਦਾਂ ਹੋ ਜਾਏ ਫਿਰ ਦੁਬਾਰਾ ਰਜਿਸਟ੍ਰੇਸ਼ਨ ਹੋ ਜਾਏ, ਸ਼੍ਰੋਮਣੀ ਕਮੇਟੀ ਦੁਬਾਰਾ ਚੁਣੀ ਜਾਵੇ, ਫਿਰ ਉਹ ਜਥੇਦਾਰ ਨੂੰ ਚੁਣਨ, ਫਿਰ ਕੌਮ ਦੇ ਜਥੇਦਾਰ ਕਿੱਦਾਂ ਹੋਊਗਾ?
ਚਲੋ ਇੱਦਾਂ ਨਹੀਂ, ਡੈਲੀਗੇਟ ਚੁਣ ਲਓ, ਸਾਰੀ ਦੁਨੀਆ ਦੇ ਵਿੱਚੋਂ ਜਿੰਨੇ ਸਿੱਖ ਆ ਉਹਨਾਂ ਨੂੰ ਚੁਣ ਲਈਏ ਆਪਾਂ। ਕੋਈ ਸਿਆਣਾ ਬੰਦਾ ਕਹੇ ਵੀ ਇੱਦਾਂ ਨਹੀਂ ਜੀ, ਇੱਦਾਂ ਇਕੱਲੇ ਪੰਜਾਬ ਨਹੀਂ, ਸਾਰੀ ਦੁਨੀਆ ਦੇ ਵਿੱਚੋਂ। ਹੁਣ New Zealand ਦੇ ਵਿੱਚੋਂ ਅਗਲੇ ਕਹਿਣ ਵੀ ਚਲੋ ਜੀ 3 ਬੰਦੇ ਜਾਂ 2 ਬੰਦੇ New Zealand ਤੋਂ ਆਉਣ, ਜਾਂ ਇੱਕ ਬੰਦਾ New Zealand ਤੋਂ ਆਵੇ, ਆਸਟ੍ਰੇਲੀਆ ਵੱਡਾ ਆ, 2 New Zealand ਤੋਂ ਹੋ ਜਾਣ, ਠੀਕ ਆ, 4 ਬੰਦੇ ਕੈਨੇਡਾ ਤੋਂ ਹੋ ਜਾਣ, 5 ਅਮਰੀਕਾ ਤੋਂ ਹੋ ਜਾਣ, ਇੱਦਾਂ ਸਾਰੀ ਦੁਨੀਆ ਦੇ ਨੁਮਾਇੰਦੇ ਜਾਣ ਉੱਥੋਂ, ਪੰਜਾਬ ਦੇ ਬੰਦੇ ਹੋਣ, ਇੱਦਾਂ ਉਹ ਬੈਠ ਕੇ ਬੰਦ ਕਮਰੇ 'ਚ ਬੈਠਣ, ਜਥੇਦਾਰ ਚੁਣਨ। ਹੁਣ New Zealand ਦੇ ਵਿੱਚੋਂ ਇੱਕ ਜਾਂ 2 ਬੰਦੇ ਚੁਣੇ ਜਾਣ ਲੱਗੇ ਆ, ਕੌਣ ਚੁਣਿਆ ਜਾਊਗਾ, ਕਿਹੜੇ ਗਰੁੱਪ ਦਾ ਬੰਦਾ ਹੋਊਗਾ? New Zealand ਵਾਲੇ ਥੋੜ੍ਹਾ ਜਿਹਾ ਧਿਆਨ ਨਾਲ ਸੋਚਿਓ। ਇੱਥੋਂ ਵੀ ਤਾਂ, ਕਿਉਂਕਿ ਟਾਕਾ ਨਹੀਂ ਦਲਜੀਤ ਹੋਣਾ ਦਾ ਗਰੁੱਪ ਹੈ ਵੀ ਆ। 2010 ਵਿੱਚ ਜਦੋਂ ਵੋਟਾਂ ਦਾ ਕੇਸ ਹੋਇਆ ਸੀ, ਮੈਨੂੰ ਉਹ ਦਿਨ ਚੇਤੇ ਆ ਜਦੋਂ MIT ਦੇ ਵਿੱਚ ਪਹਿਲੀ ਮੀਟਿੰਗ ਰੱਖੀ ਸੀ। ਨਿਰਮਲਜੀਤ ਗੋਹਣੀਆਂ ਸੀ ਸ਼ਾਇਦ, ਅਮਰੀਕ ਢੋਲੀ, ਇਹ ਬੰਦੇ ਸੀ, ਠੀਕ ਆ। ਉਦੋਂ ਉਹਨਾਂ ਦਿਨਾਂ 'ਚ ਪਰਮਿੰਦਰ ਪਾਪਾ ਟੋਈ, ਨਵਤੇਜ, ਇਹਨਾਂ ਦੀ ਹਵਾ ਇੱਦਾਂ ਇਹਨਾਂ ਨੂੰ, ਕਿਉਂਕਿ ਬਸਿਆਲਾ ਦੂਜੇ ਪਾਸੇ ਸੀ, ਇਹਨਾਂ ਨੂੰ ਇੱਦਾਂ ਲੱਗਦਾ ਸੀ ਵੀ ਸਿਆਣੇ ਕੌਮ 'ਚ ਲਾ ਪਾ ਕੇ ਬਚੇ ਹੀ ਅਸੀਂ ਆ ਹੁਣ ਤਾਂ, ਵੀ ਜੇ ਟਾਕਾ ਨਹੀਂ, ਐਡਾ ਵੱਡਾ ਗੁਰਦੁਆਰਾ ਪਿਆ, ਇੱਦਾਂ ਇੱਦਾਂ ਇੱਦਾਂ। ਅਸੀਂ ਮੀਟਿੰਗ ਕੀਤੀ ਉੱਥੇ, ਉਹ ਕਹਿੰਦੇ ਵੀ ਇੱਦਾਂ ਨਾ ਜਦੋਂ ਹੁਣੀ ਗੱਲ ਇਹ ਇੱਦਾਂ ਮਾਰਨੀਆਂ ਚਾਬੀਆਂ ਨਹੀਂ ਚੱਕ ਕੇ, ਬਸ ਫਿਰ ਆਪਾਂ ਮਤਲਬ ਇਹ ਐਟੀਟਿਊਡ ਲੈ ਕੇ ਬੈਠੇ ਸੀ। ਪਰ ਤੁਸੀਂ ਜਿਹੜੇ ਬੰਦੇ ਇੱਥੇ ਰਹੇ ਆ ਉਦੋਂ ਹੈਗੇ ਆ, ਹੁਣ ਵੀ ਹੈਗੇ ਆ, ਉਹ ਥੋੜ੍ਹਾ ਜਿਹਾ ਧਿਆਨ ਨਾਲ ਸੋਚੋ ਵੀ 2010 ਵਿੱਚ ਜਦੋਂ ਇੱਕਦਮ ਕੇਸ ਪਿਆ ਆ, ਉਦੋਂ ਐਟੀਟਿਊਡ ਕਿੱਦਾਂ ਦਾ ਸੀ ਤੇ ਜਦੋਂ ਤੱਕ ਫੈਸਲਾ ਹੋਇਆ ਉਦੋਂ ਕਿੱਦਾਂ ਹੋਈ। ਅਗਲਿਆਂ ਨੇ ਜਾ ਕੇ ਕਿਸੇ ਰਾਤ ਨੂੰ ਗਏ, ਉਹ ਕਿਸੇ ਦੇ ਇੰਡੀਆ ਤੋਂ ਦਬਾਅ ਪਵਾਇਆ, ਕਿਸੇ ਦੀ ਕੋਈ ਕਮਜ਼ੋਰੀ ਦੱਸ ਦਿੱਤੀ ਜਾ ਕੇ, ਕਿਸੇ ਨੂੰ ਬੁਰਕੀ ਪਾ ਦਿੱਤੀ। ਬਾਂਦਰ ਦਾ ਕੀ ਹੁੰਦਾ, ਖਿੱਲਾਂ ਦੇਖੀਆਂ ਤਾਂ ਪੂਛ ਹਿਲਾਤੀ ਉਹਨੇ। ਕੁੱਤੇ ਦਾ ਕੀ ਹੁੰਦਾ, ਬੁਰਕੀ ਖਾਧੀ। ਜਦੋਂ ਗੁਰਬਾਣੀ ਕਹਿੰਦੀ ਆ ਸਾਨੂੰ ਵੀ ਕੂਕਰ ਸੂਕਰ ਜੋਨ ਭਰਮੈ ਤੋਂ ਲਾਜ ਨਾ ਆਈ, ਉਹ ਇੱਦਾਂ ਥੋੜ੍ਹਾ ਵੀ ਬੰਦਾ ਸੂਰ ਬਣਿਆ ਸੀ ਜਾਂ ਕੁੱਤਾ ਬਣਿਆ ਸੀ, ਨਹੀਂ, ਉਹ ਇਹੀ ਆ ਵੀ ਤੂੰ ਲਾਲਚੀ ਬ੍ਰਿਤੀ ਦੇ ਵਿੱਚ ਰਿਹਾ, ਕੁੱਤਿਆਂ ਵਾਲਾ ਜੀਵਨ ਜੀਂਦਾ ਰਿਹਾ, ਇੱਕ ਡੰਗ ਦੀ ਰੋਟੀ ਦੇਖ ਕੇ ਜ਼ਮੀਰ ਮਾਰ ਲਈ ਤੈਂ। ਤੈਨੂੰ ਪਤਾ ਸੀ ਸੱਚ ਕੀ ਆ, ਤੇਰੇ ਮੂਹਰੇ ਦਿਖਾ ਲਿਆ ਅਗਲੇ ਨੇ ਵੀ ਫੈਡਰੇਸ਼ਨ ਬਣਨੀ ਕਬੱਡੀ ਦੀ, ਵਰਲਡ ਕੱਪ ਹੋਇਆ ਕਰਨਾ, 200-200 ਬੰਦਾ ਸੱਦਣਾ, ਵੀਜ਼ੇ ਕਿੰਨੂੰ ਲਵਾਉਣੇ ਆ, ਇੱਦਾਂ ਪੂਛ ਹਿਲਾਉਂਦੇ, ਇੱਦਾਂ ਇੱਦਾਂ ਗਏ, ਜਾਣੀ ਸਾਰਾ ਸਨਾਰੀਓ ਬਦਲ ਗਿਆ। ਇੱਕ ਛੋਟਾ ਜਿਹਾ ਮੁਲਕ ਆ, ਇੱਥੇ ਪੈਸੇ ਦਾ ਕੋਈ ਐਡਾ ਐਡਾ ਨਹੀਂ ਸੀ, ਸੁਖਬੀਰ ਹੋਣਾਂ ਦੇ ਮੂਹਰੇ ਕਿੱਦਾਂ ਹੋਣੀ ਆ, ਉਹੀ ਬਿਰਤੀ ਆ। ਇਹ ਤਾਂ ਸੁਲਝੇ ਹੋਏ ਆ ਅਸੀਂ, ਬਾਹਰ ਤਾਂ ਆਪਣਾ ਕਮਾ ਕੇ ਖਾਂਦੇ ਹਾਂ, ਜੇ ਇੱਥੇ ਨਹੀਂ ਸਾਤੋਂ ਸਟੈਂਡ ਲਾਇਆ ਹੋਇਆ, ਖੜ ਹੋਇਆ ਵੀ ਨਹੀਂ ਸੱਚ।
ਐਡੀ ਫਹਿਰਿਸਤ ਆ ਨਾ ਮੇਰੇ ਕੋਲ, ਐਡੀ ਐਡੀ ਲਿਸਟ ਆ ਮੇਰੇ ਕੋਲ ਵੀ 2001 ਦੇ ਵਿੱਚ ਜਦੋਂ ਅਸੀਂ ਪਹਿਲੀ ਵਾਰ ਓਟਾਹੂ ਗੁਰਦੁਆਰਾ ਛੱਡ ਕੇ ਗਏ ਹਾਂ, ਉਦੋਂ ਕਿੱਦਾਂ ਸੀ ਮਾਹੌਲ ਜਾਣੀ। ਜਦੋਂ ਸਾਲ ਡੇਢ ਕੁ ਸਾਲ ਦੇ ਵਿੱਚ ਇੱਦਾਂ ਉੱਥੋਂ ਥੋੜ੍ਹਾ ਲੋਕਾਂ ਨੂੰ ਦਰਕਾਰਨਾ ਸ਼ੁਰੂ ਹੋ ਗਿਆ, ਇੱਕਦਮ ਇੱਦਾਂ ਆਵਾਜ਼ ਬਦਲੀ, ਮੁੜ ਕੇ ਨੀਂਹ ਪੱਥਰ ਰੱਖਿਆ 3 ਦੇ ਵਿੱਚ ਸ਼ਾਇਦ, ਜਦੋਂ 5 ਦੇ ਵਿੱਚ ਖੁੱਲ੍ਹ ਗਿਆ ਉਦੋਂ ਕੀ ਬਣਿਆ ਜਾਣੀ। ਔਰ ਜਿਹੜੇ ਬੰਦਿਆਂ ਨੂੰ ਉਦੋਂ ਪੁੱਛਿਆ ਨਹੀਂ ਗਿਆ, ਜਦੋਂ ਮਿਲਦੇ ਸੀ, ਅਜੇ ਵੀ ਮੈਨੂੰ ਸ਼ਬਦ ਮੇਰੇ ਕੰਨਾਂ 'ਚ ਵੱਜਦੇ ਜਦੋਂ ਇੱਦਾਂ ਇੱਦਾਂ ਮਿਲ ਕੇ ਕਹਿੰਦੇ ਸੀ ਤੁਸੀਂ ਭਾਜੀ ਚੰਗੀ ਨਹੀਂ ਕੀਤੀ। ਔਰ ਉਹ ਸਾਲ ਡੇਢ ਸਾਲ ਦੇ ਵਿੱਚ ਜਦੋਂ ਮੁੜ ਕੇ ਦੁਬਾਰਾ ਫੇਰ ਉਹਨੇ ਦਿਖਾ ਲਈ, ਇੱਦਾਂ ਖਿੱਲਾਂ ਦਿਖਾ ਲਈਆਂ, ਫੇਰ ਮੁੜ ਕੇ ਉੱਥੇ। ਹੁਣ ਜਦੋਂ ਦੁਨੀਆ ਦੇ ਨੁਮਾਇੰਦੇ ਸੱਦਣੇ ਆ ਉਹਨਾਂ ਨੇ, ਤੇ ਉਹ ਗਿਣਤੀ ਕਿਹਨਾਂ ਦੀ ਜ਼ਿਆਦੇ ਆ, ਵੋਟਾਂ ਦੇ ਵਿੱਚ ਕਿਹੜੇ ਜਿੱਤਣੇ ਆ? ਤਾਂ ਜੇ ਸੈਂਟਰ ਦੀ ਸਰਕਾਰ ਨੇ ਕੋਈ ਬੰਦਾ ਖੜਾ ਕਰਕੇ, ਲੀਡਰ ਖੜਾ ਕਰਕੇ ਕਹਿ ਦਿੱਤਾ ਵੀ ਇਹ ਕਾਨੂੰਨ ਦੀ ਕਮਜ਼ੋਰੀ ਆ ਜੀ, ਇਹ ਸ਼੍ਰੋਮਣੀ ਕਮੇਟੀ ਅਕਾਲ ਤਖਤ ਗੁਰੂ ਸਾਹਿਬ ਦਾ ਬਣਾਇਆ ਹੋਇਆ ਹੈ, ਹਰੇਕ ਸਿੱਖ ਨੂੰ ਸਤਿਕਾਰ ਕਰਨਾ ਚਾਹੀਦਾ ਹੈ, ਪਰ ਸ਼੍ਰੋਮਣੀ ਕਮੇਟੀ ਦਾ ਕਾਨੂੰਨ ਜਿਹੜਾ ਪੰਜਾਬ ਦੇ ਲੋਕਾਂ ਤੱਕ ਲਾਗੂ ਆ। ਇਸ ਕਰਕੇ ਕਾਨੂੰਨ ਇੱਦਾਂ ਦਾ ਬਣਾਇਆ ਜਾਵੇ ਜਿਹੜਾ ਸਾਰੇ ਇੰਡੀਆ ਦੇ ਵਿੱਚ ਔਰ ਉਹਦੀ ਕਮਾਂਡ ਜਿਹੜੀ ਆ ਸਾਰੇ ਵਰਲਡ ਦੇ ਸਿੱਖ ਲੈਣ, ਦੁਨੀਆ ਵਿੱਚ ਜਿੱਥੇ ਵੀ ਸਿੱਖ ਧਰਮ ਨਾਲ ਕੁਛ ਹੋਵੇ ਜੁੜਿਆ ਆ, ਉਹਦੀ ਮਨਜ਼ੂਰੀ ਇੱਥੋਂ ਲਈ ਜਾਵੇ ਇੱਕ ਥਾਂ ਤੋਂ। ਫਿਰ ਕੀ ਬਣੂਗਾ? ਫਿਰ ਤਾਂ ਘਸਾਏ ਜਾਓਗੇ ਨਾ ਤੁਸੀਂ, ਫਿਰ ਤਾਂ ਬੰਨ੍ਹ ਕੇ ਅਗਲੇ ਥੱਲੇ ਰੱਖ, ਨੂੜ ਕੇ ਥੱਲੇ ਰੱਖ ਲੈਣਗੇ ਨਾ। ਇਸ ਕਰਕੇ ਜਦੋਂ ਓਬਜੈਕਸ਼ਨ ਕਰਦੇ ਹਾਂ, ਜਦੋਂ ਡਿਮਾਂਡ ਰੱਖਦੇ ਹਾਂ, ਸੋਚ ਸਮਝ ਕੇ ਰੱਖਿਆ ਕਰੀਏ, ਕਾਹਲੇ ਨਾ ਪਿਆ ਕਰੀਏ, ਉਹਦੇ ਸਿੱਟੇ ਦੇਖਿਆ ਕਰੀਏ। ਕਿਸੇ ਗੁਰੂ ਸਾਹਿਬ ਨੇ ਨਹੀਂ ਬਣਾਇਆ ਤਖਤ, ਕਿ ਸਾਨੂੰ ਕਾਬੂ ਕਰਨ ਦੇ ਲਈ ਹੀ ਸਾਰਾ ਕੁਝ ਹੋਇਆ। ਇਹਦੇ ਬਾਰੇ ਅਕਾਲ ਤਖਤ ਜਾਂ ਅਕਾਲ ਤਖਤ ਦੇ ਜਥੇਦਾਰ ਬਾਰੇ ਤਾਂ ਇਹ ਵੀ ਹੈਰਾਨੀ ਹੁੰਦੀ ਆ ਵੀ ਇਹ ਤਾਂ ਅੰਗਰੇਜ਼ਾਂ ਨੇ ਜਦੋਂ ਸ਼੍ਰੋਮਣੀ ਕਮੇਟੀ ਬਣਾਈ ਉਦੋਂ ਵੀ ਹੈ ਨਹੀਂ ਸੀ, ਉਹ ਤਾਂ ਬਾਅਦ ਵਿੱਚ ਹੌਲੀ ਹੌਲੀ ਔਨਰੇਰੀ ਤੌਰ ਤੇ ਬਸ ਸਤਿਕਾਰ ਕਰਦਿਆਂ ਕਰਦਿਆਂ ਨੇ ਇੱਦਾਂ ਇੱਕ ਹੈੱਡ ਗ੍ਰੰਥੀ ਨੂੰ ਉਹ ਕਹਿਣਾ ਸ਼ੁਰੂ ਕਰ ਦਿੱਤਾ। ਉਹ ਕਿਹੜੇ ਵੇਲੇ ਉਹ ਬਣ ਗਿਆ, ਮੁੜ ਕੇ ਚੱਕ ਚੱਕ ਕੇ ਅਸੀਂ ਕਦੇ ਕਿਤੇ ਜੋੜੀ ਜਾਂਦੇ, ਕਦੇ ਭਾਈ ਗੁਰਦਾਸ ਨਾਲ ਜੋੜੀ ਜਾਂਦੇ ਹਾਂ, ਜਿਹਦੇ ਮੂੰਹ 'ਚ ਜੋ ਆਉਂਦਾ। ਦਲਗੀਰ ਨੇ ਚੈਲੰਜ ਕੀਤਾ ਸੀ ਵੀ ਸ਼੍ਰੋਮਣੀ ਕਮੇਟੀ ਬਣਨ ਤੋਂ ਪਹਿਲਾਂ ਅਕਾਲ ਤਖਤ ਨਾਂ ਕਿਸੇ ਵੀ ਗ੍ਰੰਥ ਦੇ ਵਿੱਚ ਦਿਖਾ ਦਿਓ।